ਕਹਿ ਦਿੰਦੇ ਆ ਵੀ ਮੇਰੇ ਨਾਲ ਮੇਰੀ ਫੈਮਿਲੀ ਆਊਗੀ, ਕਹਿਣਗੇ ਤੂੰ ਫੈਮਿਲੀ ਨਾਲ ਨਹੀਂ, ਤੁਸੀਂ ਇਕੱਲੇ ਆ ਸਕਦੇ ਹੋ, ਤੁਸੀਂ ਇਕੱਲੇ ਅੱਗੇ ਵਧੋ।
ਹੂੰ ਹੂੰ ਲੱਗਦਾ ਵੀ ਇਹ ਇੰਡਸਟਰੀ ਦਾ ਇਹ ਰੂਪ ਵੀ ਆ ਵੀ ਇੱਥੇ ਜਿਹੜੀਆਂ ਸੋਹਣੀਆਂ ਕੁੜੀਆਂ ਉਹਨਾਂ ਨੂੰ ਇੱਕ ਸ਼ਿਕਾਰ ਹੀ ਸਮਝਿਆ ਜਾਂਦਾ, ਵੀ ਵੀ ਜਿੰਨੇ ਕੁ ਅੱਗੇ ਅਪਰੋਚ ਕਰਨ ਵਾਲੇ ਉਹਨਾਂ ਦੀ ਵੀ ਇਹੀ ਸ਼ਰਤ ਹੁੰਦੀ ਆ ਵੀ ਕੰਪਰੋਮਾਈਜ਼ ਕਰੋ।
ਮੈਸੇਜ ਭਾਜੀ ਬਹੁਤ ਜ਼ਿਆਦਾ ਆਉਂਦੇ ਆ ਵੀ ਅਸੀਂ ਮਾਡਲਿੰਗ 'ਚ ਲੈਂਦੇ ਹਾਂ ਤੁਹਾਨੂੰ, ਤੁਸੀਂ ਸਾਡੇ ਕੋਲ ਆਓ, ਇੱਦਾਂ ਕਰੋ।
ਹੂੰ ਹੂੰ
ਜੇ ਕਹਿ ਦਿੰਦੇ ਆ ਵੀ ਮੇਰੇ ਨਾਲ ਮੇਰੀ ਫੈਮਿਲੀ ਆਊਗੀ, ਕਹਿਣਗੇ ਤੂੰ ਫੈਮਿਲੀ ਨਾਲ ਨਹੀਂ, ਤੁਸੀਂ ਇਕੱਲੇ ਆ ਸਕਦੇ ਹੋ, ਤੁਸੀਂ ਇਕੱਲੇ ਅੱਗੇ ਵਧੋ।
ਹੂੰ ਹੂੰ ਠੀਕ ਹੈ।
ਠੀਕ ਹੈ, ਮੈਂ ਇਹ ਕਹਿੰਦੀ ਮੇਰੇ ਭਰਾ ਮੇਰੇ ਨਾਲ ਆਊਗਾ ਜਾਂ ਮੇਰੇ ਡੈਡੀ ਅੱਗੇ ਆਊਗਾ, ਉਹ ਕਹਿੰਦੇ ਨਹੀਂ।
ਹੂੰ ਉਹ ਕਰੰਟ ਮਾਰਦੇ ਕਿ
ਉਹੀ ਤਾਂ ਗੱਲ ਆ, ਪਤਾ ਕੀ ਹੈ ਭਾਜੀ, ਬੰਦੇ ਦੀ ਸੋਚ ਗਲਤ ਚ- ਚੱਲਣ ਲੱਗ ਜਾਂਦੀ।
ਨਹੀਂ ਲੱਗਦਾ ਵੀ ਇਹ ਇੰਡਸਟਰੀ ਦਾ ਇਹ ਰੂਪ ਵੀ ਆ ਵੀ ਇੱਥੇ ਜਿਹੜੀਆਂ ਸੋਹਣੀਆਂ ਕੁੜੀਆਂ ਉਹਨਾਂ ਨੂੰ ਇੱਕ ਸ਼ਿਕਾਰ ਹੀ ਸਮਝਿਆ ਜਾਂਦਾ ਵੀ ਵਰਤ ਲਓ ਤੇ ਹੰਢਾ ਲਓ।
ਬਿਲਕੁਲ, ਮੈਂ ਕਹਿੰਦੀ ਹਾਂ ਸ਼ਿਕਾਰ ਹੀ ਸਮਝਦੇ ਆ। ਬਿਲਕੁਲ, ਇਹ ਗੱਲ ਸਹੀ ਹੈ।
ਫਿਰ ਕਿੰਨਾ ਕੁ ਬਚਦੇ ਹੋ? ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਫਿਰ ਇਹਦੇ ਕਰਕੇ ਮਨ ਦੇ ਵਿੱਚ ਮਹਿਸੂਸ ਹੁੰਦਾ ਵੀ ਇਕੱਲੀ ਇੰਡਸਟਰੀ ਆ ਜਿਹੜੀ ਵਿਖਾਵੇ ਦੇ ਵਿੱਚ ਬਹੁਤ ਚਮਕ ਦਮਕ ਵਾਲੀ ਆ, ਵੀ ਉਹਦਾ ਸੱਚ ਤਾਂ ਇਹ ਆ।
ਦੁਨੀਆ ਦੇ ਨਾ ਵਿੱਚ ਭਾਜੀ ਮੈਂ ਦੱਸਦੀ ਹਾਂ ਵੀ ਕੋਈ ਕੋਈ ਪਰਸਨ ਹੁੰਦਾ ਗਾ ਜਿਹੜਾ ਕਿਸੇ ਦੇ ਲਈ ਸੋਚਦਾ ਗਾ, ਠੀਕ ਆ ਕਿ ਨਹੀਂ?
ਹੂੰ ਹੂੰ
ਤਾਂ ਗਲਤ ਸੋਚ ਹੀ ਰੱਖਦੇ ਆ। ਕੋਈ ਮੈਂ ਮੈਂ ਮਾੜਾ ਵੀ ਨਹੀਂ ਕਹਿੰਦੀ ਕਿਸੇ ਨੂੰ ਵੀ ਹਰ ਕੋਈ ਮਾੜਾ ਗਾ, ਵੀ ਕੋਈ ਚੰਗਾ ਵੀ ਨਹੀਂ ਹੁੰਦਾ ਗਾ।
ਹੂੰ
ਇਹ ਗੱਲ ਆ ਬਈ ਜੇ ਮੈਂ ਗਾਂਹ ਵੀ ਵੱਧਦੀ ਹਾਂ, ਕੁਛ ਨਾ ਕੁਛ ਮੈਨੂੰ ਪਹਿਲਾਂ ਪਤਾ ਲੱਗਣ ਲੱਗ ਜਾਂਦਾ ਵੀ ਇਹ ਮੇਰੇ ਪ੍ਰਤੀ ਗਲਤ ਸੋਚ ਰਿਹਾ ਗਾ।
ਹੂੰ ਠੀਕ ਹੈ।
ਹੂੰ ਉੱਥੇ ਫਿਰ ਮੈਂ ਪਿੱਛੇ ਹਟ ਜਾਂਦੀ, ਤਾਂ ਹੀ ਅੱਗੇ ਵਧਿਆ ਨਹੀਂ ਜਾਂਦਾ। ਜੇ ਮੈਂ ਇਸ ਕ- ਕੰਮਾਂ 'ਚ ਪੈ ਜੂੰਗੀ, ਹਾਂ ਗਲਤ ਹੋ ਜੂੰਗੀ, ਫਿਰ ਮੈਂ ਗਾਂਹ ਵੀ ਵੱਧ ਜੂੰਗੀ।
ਠੀਕ ਹੈ।
ਇਹ ਗੱਲ ਰਾਈਟ ਆ ਭਾਜੀ।
ਹੂੰ ਠੀਕ ਹੈ।
ਇਹ ਜਿਹੜੀ ਵੀ ਇੰਡਸਟਰੀ ਹੈ ਨਾ, ਇਹ ਤੇ ਪਹਿਲਾਂ ਤਾਂ ਐਂ ਕਹਿ ਦਿੰਦੇ ਚਲੋ ਫਿਰ ਤੁਸੀਂ ਆਹ ਕੰਮ ਕਰ ਲਓ ਤੇ ਫਿਰ ਤੁਸੀਂ ਸਮਝਦਾਰ ਹੀ।
ਹੂੰ ਕੰਪ ਕੰਪਰੋਮਾਈਜ਼ ਟਾਈਪ ਜੋ ਕੁਝ ਵੀ ਉਹਨੂੰ ਕਿਹਾ ਜਾਂਦਾ ਵੀ ਕੰਪਰੋਮਾਈਜ਼ ਕਰਦੇ ਆ।
ਜੀ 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 ਹੂੰ
ਹੁਣ ਵੀ ਤੁਹਾਨੂੰ ਮਤਲਬ ਹੁਣ ਵੀ ਜਿੰਨੇ ਕੁ ਅੱਗੇ ਅਪਰੋਚ ਕਰਨ ਵਾਲੇ ਉਹਨਾਂ ਦੀ ਵੀ ਇਹੀ ਸ਼ਰਤ ਹੁੰਦੀ ਆ ਵੀ ਕੰਪਰੋਮਾਈਜ਼ ਕਰੋ।
ਹਾਂਜੀ ਭਾਜੀ, ਇਹੀ ਸ਼ਰਤ ਹੁੰਦੀ ਆ। ਇਹ ਚੀਜ਼ 'ਚ ਆਪਾਂ ਪੈਂਦੇ ਹੀ ਨਹੀਂ।
ਇਹ ਚੀਜ਼ ਕਦੇ ਮਾਂ ਪ- ਕਿਹਦੇ ਨਾਲ ਫਿਰ ਸ਼ੇਅਰ, ਕਿਹਦੇ ਨਾਲ ਗੱਲ ਕਿਹਦੇ ਨਾਲ ਸਾਂਝੀ ਕਰਦੇ ਹੋ ਵੀ ਯਾਰ ਮੈਂ ਨਾ ਤਾਂ ਜਦੋਂ ਕਈ ਵਾਰੀ ਘਰ ਦੇ ਪੁੱਛਦੇ ਵੀ ਅੱਗੇ ਕੀ ਚੱਲ ਰਿਹਾ ਜਾਂ ਫਿਰ ਉਦੋਂ ਦੱਸਦੇ?
ਮੈਂ ਆਪਦੇ ਪਾਪਾ ਨੂੰ ਦੱਸਦੀ ਹੁੰਦੀ ਹਾਂ ਵੀ ਪਾਪਾ ਆਪਣੇ ਵੀ ਇਹ ਗੱਲ ਬਣਨੀ ਨੀ ਗੀ, ਕਿਉਂਕਿ ਮੈਂ ਉਹਨਾਂ ਨੂੰ ਸ਼ੇਅਰ ਕਰ ਦਿੰਦੀ ਹਾਂ, ਮੇਰੇ ਬ੍ਰਦਰ ਨੇ, ਠੀਕ ਹੈ, ਉਹਨਾਂ ਨੂੰ ਸ਼ੇਅਰ ਕਰਦੀ ਹਾਂ ਵੀ ਇਹ ਆਪਾਂ ਗਾਂਹ ਜਾਣਾ ਨਹੀਂ ਫਿਰ ਇੱਦਾਂ, ਕਿਉਂਕਿ ਵੀ ਇਹ ਭਾਜੀ ਇਹ ਇਸ ਕੰਮ 'ਚ ਤਾਂ ਫਿਰ ਪ੍ਰੋਫਿਟ ਹੋਣਾ ਹੀ ਨਹੀਂ ਕੁਛ ਵੀ।
ਹੂੰ ਹੂੰ ਠੀਕ ਹੈ। ਠੀਕ ਹੈ। ਅੱਛਾ, ਕ- ਇਹ ਕੁੜੀਆਂ ਤੁਸੀਂ ਕਿਉਂ ਮੰਨਦੇ ਹੋ ਵੀ ਕੁੜੀਆਂ ਲਈ ਕੀ- ਕਿੰਨਾ ਇਹ ਤਾਂ ਔਖਾ ਰਾਹ ਹੈਗਾ, ਪਰ ਤੁਸੀਂ ਇਸ ਚੀਜ਼ ਨੂੰ ਕੀ ਮਹਿਸੂਸ ਕਰਿਆ ਵੀ ਜਿੱਥੇ ਪੈਰ ਪੈਰ ਤੇ ਕੰਡੇ ਨੇ, ਜਿਹਦੇ ਕੋਲੋਂ ਜਾਨ ਛਡਾ ਕੇ ਆਉਂਦੇ ਆ ਦੂਜਾ ਵੀ ਤਿਆਰ ਬੈਠਾ ਹੁੰਦਾ, ਜਿਵੇਂ ਬੱਕਰਾ ਹਲਾਲ ਕਰਨ ਵਾਲੀ ਗੱਲ ਹੈ?
ਜਿਹਦੇ ਕੋਲ ਪੈਸਾ ਹੋਵੇ ਨਾ ਜਾਂ ਕੁੜੀ ਆਪਦੇ ਘਰੋਂ ਵਧੀਆ ਹੋਊਗੀ, ਉਹ ਗਾਂਹ ਵੱਧ ਸਕਦੀ ਹੈ।
ਹੂੰ ਹੂੰ ਠੀਕ ਹੈ।
ਮੈਂ ਚਲੋ ਮੇਰੇ ਮਿਡਲ ਫੈਮਿਲੀ ਚੋਂ ਆ ਹੈ ਨਾ, ਮੈਂ ਮੇਰੇ ਤੋਂ ਥੋੜ੍ਹਾ ਜਿਹਾ ਹੋ ਜਾਂਦਾ, ਮੇਰੇ ਪਾਪਾ ਮਿਹਨਤ ਕਰਦੇ ਆ, ਦਿਹਾੜੀ ਚਲੇ ਜਾਂਦੇ ਆ, ਬ੍ਰਦਰ ਆ ਮੇਰੇ, ਚਲੋ ਉਹ ਕੰਮ ਕਰ ਲੈਂਦੇ ਆ, ਤਾਂ ਕਰਕੇ ਮੈਂ ਹਜੇ ਇੱਥੇ ਤੱਕ ਹੀ ਹਾਂ।
ਹੂੰ ਹੂੰ ਅੱਛਾ, ਤੁਹਾਨੂੰ ਉਹ ਸਿਰਫ ਦੋ ਸ਼ੋਆਂ ਤੇ ਲੈ ਕੇ ਗਏ ਸੀ ਨਾਲ?
ਹੂੰ, ਦੋ ਸ਼ੋਆਂ 'ਤੇ ਲੈ ਕੇ ਗਏ ਆ।
ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਨਾਲ ਟੱਚ 'ਚ ਰਹੇ ਉੱਦਾਂ ਮਤਲਬ?
ਨਾ, ਬਿਲਕੁਲ ਵੀ ਨਹੀਂ।
ਠੀਕ ਹੈ।
ਉਹ ਤਾਂ ਕਹਿੰਦੇ ਸੀ ਗੱਡੀ ਕਰਾ ਲਿਆਓ, ਕੋਈ ਗੱਲ ਨਹੀਂ, ਅਤੇ ਪੈਸੇ ਦੇ ਦਾਂਗੇ।
ਹੂੰ।
ਪੈਸੇ ਕਿਹਨੇ ਦੇਣੇ, ਤੁਹਾਨੂੰ ਪਤਾ ਹੀ ਹੈ।